ਦੇਖੋ ਦੇਖੋ ਜਿਹੜਾ ਪੰਜਾਬ ਬੰਦਾ ਸੱਦਾ ਸਾਡਾ 30 ਨੂੰ ਅਸੀਂ ਦਿੱਤਾ ਹੈਗਾ ਵਾ 30 ਦਸੰਬਰ ਨੂੰ ਦੋਆ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਹੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ ਆਸ਼ਾ ਵਰਕਰ ਜੂਨੀਅਨ ਆ ਟਰੱਕ ਜੂਨੀਅਨ ਆ ਸਟੂਡੈਂਟ ਜੂਨੀਅਨ ਆ ਟਰਾਂਸਪੋਰਟ ਜੂਨੀਅਨ ਆ ਪੀ ਆਰਟੀਸੀ ਬੱਸ ਮੁਲਾਜ਼ਮ ਜੂਨੀਅਨ ਆ ਰੋਡਵੇਜ ਬੱਸ ਵਾਲੇ ਜੂਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਜੂਨੀਅਨ ਆ ਪਟਵਾਰੀ ਜੂਨੀਅਨ ਆ ਕੰਪਿਊਟਰ ਜੂਨੀਅਨ ਆ ਪਟਵਾਰੀ ਕਾਨੂੰਗੋ ਜੂਨੀਅਨ ਆ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਜੂਨੀਅਨ ਨੇ ਰੇੜਾ ਫੜੀ ਵਾਲੇ ਜੂਨੀਅਨ ਆ ਮਜ਼ਦੂਰ ਜੂਨੀਅਨ ਨੇ ਪਠਾ ਮਜ਼ਦੂਰ ਜੂਨੀਅਨ ਆ ਰਿਸ਼ਕਾ ਜੂਨੀਅਨ ਆਟੋ ਜੂਨੀਅਨ ਚੌਂਕੀਦਾਰਾ ਜੂਨੀਅਨ ਨੰਬਰਦਾਰ ਜੂਨੀਅਨ ਆਰਤੀ ਜੂਨੀਅਨ ਪੱਲੇਦਾਰ ਜੂਨੀਅਨ ਵਾਟਰ ਸਪਲਾਈ ਵਰਕਰ ਯੂਨੀਅਨ ਟਰੇਡ ਯੂਨੀਅਨ ਐਡਵੋਕੇਟ ਜੂਨੀਅਨ ਬਿਜਲੀ ਕਰਮਚਾਰੀ ਯੂਨੀਅਨ ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫਾਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ 80 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹਿ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਉਹ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ तमाम ਜਿਲਿਆਂ ਵਿੱਚ ਪ੍ਰਚਾਰ ਪ੍ਰੋਪੋਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨੀ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ ਗੁਰੂ ਕਾਬ ਰੋਡ ਹੋਵੇ ਅਜ਼ਨਾਰਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤਦ ਕੋ ਤਰਨਤਾਂ ਰੋਡ ਹੋਣ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉੱਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮਰਸਾੜ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੈਡੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ आज बना रहे हैं इसी तरह पंजाब के प्रोग्राम बन रहे हैं तो आज जो दोनों फोरमों ने निर्णय लिया है कि लगभग हम लोग सात से चार बजे तक तीस सितंबर को जो पंजाब बंद है उनका टाइमिंग है सा सुबह सात बजे से लेके चार बजे तक खनौरी बॉर्डर के ऊपर हम लोग छब्बीस को सभी जो ट्रेड यूनियंस है सैकड़े ट्रेड यूनियंस है हमारे पंजाब में सभी को हमने न्योता दिया है भी पंजाब बंद में हमारा सहयोग करें तो उसके लिए सभी को हमने न्योता दे दिया है और इसी के साथ साथ डल्लेवाल जी का अमर अंचन उनतीसवें दिन में दाखिल हो गया और हमारा मोर्चा 315 दिन में दाखिल हो चुका है शंबुअर खनौरी और रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन तारण फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जिलों में ये प्रचार मुहिम शुरू कर दिया कि किस तरह से संदेश है जो आम दुकानदार के पास हमारा लघु व्यापारी के पास ट्रांसपोर्टर के पास जो सब्जी मंडी है दाना मंडी है सभी के पास हमारा कार्यक्रम जाए भी तीस को पंजाब बंद रहेगा उसके लिए और अमृतसर को हम सताइस में स्पेशल मुहिम ये चलाएंगे जो कल हमने देखा किसान दिवस था और धनकर साहब कुछ बातें कर रहे थे कुछ भी भाजपा ने इस तरह का प्रोग्राम नहीं दिया कि जो किसान दिवस को समर्पित हो आज भी किसान सताईस रुपये के ऊपर एक दिन में गुजारा कर रहा है और जिन ज, जिन चौधरी चरण जी सिंह जी का नाम लिया गया और उनका ये कहना था कि जो आर्थिकता का विकास है वो देश के किसान मजदूर के खेत खलिणों से होकर निकलता है तो भाजपा अभी जो हम देख रहे हैं जो अभी आंदोलन हमारा चल रहा है देश के प्रधानमंत्री जी किसान मजदूर के लीडरशिप से बात नहीं करना चाहते घमंडी हैं जो कल सुनील जाखड़ जी ने बोला कि डलेवाल जी के अमर अंचन को छुड़वाना चाहिए हमारा कहना है भी देश के प्रधानमंत्री जी की जिद छुड़वानी चाहिए गृह मंत्री जी जिद छोड़े किसानों की बात माने अगर देश के प्रधानमंत्री जी आगे बढ़ेंगे किसानों मजदूरों की मांगों के ऊपर ध्यान देंगे तो मसला हल हो सकता है डल्लेवाल जी की सेहत के बारे में भी सोचा जा सकता है इसी के साथ साथ पंजाब केंद्र सरकार ने एमएसपी लीगल गारंटी कानून देने से भाग रही है किसान मजदूर का कर्ज माफी से भाग रही है और जो केंद्र ने अभी फैसला कर लिया है जो सबको पंजाब वासियों को ध्यान से देखना चाहिए कि जो मंडीज को प्राइवेट करने का नया नवा नया जो खलड़ा पूरे देश भर के राज्यों को भेजा उन्होंने पंजाब में भी आ गया कि जितने सैलो गोदाम्स हैं उनको खेती मंडी यार्ड घोषित कर दीजिए ये निजी मंडी हो जाएगी तो एपीएमसी एक्ट में संशोधन किए तो दोनों फोरमों ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खलड़ा भेजा है हमें खेती मंडी को निजी हाथ देने में उसको रद्द करना करना चाहिए और विधानसभा में जो हमारी बारह मांगे हैं उनको पूरा करने के लिए भगवंत मान सरकार जो मता डाले उस विधानसभा इजलास में तो ये दोनों फोर्मो ने निर्णय ले रखा और अभी पंजाब वालों को समझ लेना चाहिए कि अब जो तीन कृषि कानून जो खेती मंडी को निजी हाथों में देने के लिए आ गए थे पूरा खेती सेक्टर को बर्बाद करने के लिए वो दोबारा केंद्र ने फिर निकाल लिए हैं देखिए अगर पंजाब खेती पर निर्भर अगर खेतों में हमारी खेती की उपज अच्छी होगी उसका पैसा खेती मजदूर और किसान के पास होगा तो वो छोटे दुकानदार की खरीदी करने जाएगा जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे भट्टे का काम चलेगा कोई भी कारोबार खेती के ऊपर डिपेंड करता तो सभी पंजाबी जो तीन करोड़ पंजाबी हैं आज शंभू और खनौरी की आवाज से आवाज लगा रहे हैं और पूरा 140 करोड़ आवाम देश का वो भी बॉर्डरों से जो आवाज़ उठ रही उसके साथ आवाज़ उठा रहा है और अब भाजपा के अंदर स्वयं सरकार के अंदर एक किस्म की बुखलाहट है और बुखलाहट में बहुत सी बयानबाजी करी जा रही है जो हम आ, ये देख रहे हैं तो आज फिर मेरा सदाबा सारे पंजाबी रोडवेज के अपने आगू साढ़े नाल आया जी असी बस स्टैंड अमृतसर मीटिंग सदी सी काफ़ी प्राइवेट बस वाले भी ਰੋਡ ਵਿੱਚ ਹੋਰ ਮਲਾਜ਼ਮ ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ ਤਾਂ ਉਹਨਾਂ ਦੇ ਸਾਥੀ ਅਸੀਂ ਸੱਦਕ ਲੈ ਆਏ ਉਹ ਵੀ ਦੱਸ ਦਿੰਗੇ ਆਪਣੇ ਲੋ ਉਹਨਾਂ ਦਾ ਕੀ ਪ੍ਰੋਗਰਾਮ ਹੈ ਹਾਂ ਜੀ ਪਹਿਲਾਂ ਜਵਾਬ ਦੇ ਦਿੰਦੇ ਹਾਂ ਹਾਂ ਬੱਸ ਪੀ ਆਰਟੀਸੀ ਕੰਟੈਕਟ ਵਰਕਰ ਜੁਨੀਅਨ ਤੋਂ ਅੱਜ ਸਾਡੇ ਕੋਲ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਨ ਸਕੱਤਰ ਜਿਹੜਾ ਪੰਦੇਰ ਸਾਹਿਬ ਪਹੁੰਚੇ ਸਨ ਜਿਹੜੀਆਂ ਸਾਰੀਆਂ ਜੰਨੀਆਂ ਵੀ ਜਥੇਬੰਦੀਆਂ ਟਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ ਆਏ ਉਹ ਪੰਜਾਬ ਰੋਡ ਦੇ ਕਰਮਚਾਰੀ ਦਲ ਪੰਜਾਬ ਰੋਡ ਵਿੱਚ ਏ ਟਕ ਸਟੇਟ ਟਰਾਂਸਪੋਰਟ ਜੁਨੀਅਨ ਪੰਜਾਬ ਰੋਡ ਵਿੱਚ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਜਾਂ ਕੰਪਨੀਆਂ ਨੇ ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਰੌਣੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ ਜਿੰਨੀਆਂ ਵੀ ਆਪਣੀਆਂ ਟ੍ਰੇਡ ਜੁਨੀਅਨਾਂ ਨੇ ਸਾਰਿਆਂ ਨੂੰ ਜਰੀਆ ਉਹ ਬੇਨਤੀ ਕੀਤੀ ਪੀ ਉਹ ਮੀਟਿੰਗ ਦੇ ਵਿੱਚ ਜਰੀਆ ਉਹ ਸਮੂਲੀਅਤ ਕਰਕੇ ਤੇ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜੇਰਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਮੂਲਤ ਕਰਨਗੀਆਂ ਤੇ ਮੈਂ ਤੁਹਾਡੇ ਮਾਧਿਮ ਰਾਹੀਂ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ ਤੇ ਸਾਰੇ ਤਗੜੇ ਹੋ ਕੇ ਜਰਿਆ ਟਰਾਂਸਪੋਰਟਰ ਨੇ ਭਾਵੇਂ ਪ੍ਰਾਈਵੇਟ ਆ ਤੇ ਭਾਵੇਂ ਸਰਕਾਰੀ ਟਰਾਂਸਪੋਰਟ ਪੀਆਰਟੀਸੀ ਆ ਪਨਬਾਸਿਆ ਰੋਡ ਦੇ ਆ ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸਮੂਲੀਅਤ ਕਰਨ ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਡਰ ਤੋਂ ਜਿਹੜੇ ਆ ਰਹੇ ਆ ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸਮੂਲੀਅਤ ਕਰ ਰਹੀ ਆ ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹਰੇ ਤਰੀਕੇ ਨਾਲ ਕਰਦੇ ਆ ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ ਉਹ ਆਪਣੀਆਂ ਮੀਟਿੰਗਾਂ ਕਰਨਗੇ 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉੱਥੇ ਮੀਟਿੰਗ ਦੇ ਵਿੱਚ ਹੀ ਸਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ ਉਹਦੇ ਵਿੱਚ ਵੀ ਸਮੂਲੀਅਤ ਕਰਾਂਗੇ ਤੇ 30 ਤਰੀਕ ਤੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ ਟਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਇਹ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਰੀਆ ਉਹ ਕਿਰਪਾ ਕਰਨ ਅੱਛਾ ਡਰਾਈਵਰ ਵੀ ਉਹ ਤੇ ਹੜਤਾਲ ਤੇ ਰਹਿਣਗੇ ਜੀ ਸਾਰੇ ਬੰਦ ਰਹਿਣਗੇ ਜੀ ਬਿਲਕੁਲ ਜੀ ਆਪਾਂ ਆਪਣੀਆਂ ਜਥੇਬੰਦੀਆਂ ਦੇ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਿਹੜਾ ਉਹ ਆਪਣੀ ਇੰਪਲਾਨ ਬਣਾਵਾਂਗੇ ਕਿੰਨੀਆਂ ਕਿ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ ਤੇ ਤਕਰੀਬਨ ਸਾਰੇ ਸੂਬੇ ਦੀਆਂ ਜੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰੇ ਪੂਰੇ ਪ੍ਰਾਈਵੇਟ ਬੱਸਾਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਬਾਰੇ ਬਿਲਕੁਲ ਜੀ ਉਹ ਸਾਰਿਆਂ ਨਾਲ ਗੱਲ ਵੀ ਹੋਈ ਆ ਭੰਦੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ ਉਹ ਜਿਹੜਾ ਸਾਰਿਆਂ ਨੇ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਪ੍ਰੋਟੈਜਰੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ ਫਿਰ ਉਹਨੂੰ ਹੀ ਰੋਕਿਆ ਜਾਏਗਾ ਜੀ ਬਿਲਕੁਲ ਜੀ ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬੱਸਾਂ ਆਉਂਦਾ ਕੋਈ ਮਤਲਬ ਹੀ ਨਹੀਂ ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਜਿਹੜਾ ਜਿੰਨੇ ਵੀ ਆਦਾਰਿਆ ਸਟਰ ਬੰਦਿਆ ਸਾਰਾ ਪੰਜਾਬ ਬੰਦਿਆ ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਆਗੀ ਤੇ ਇਕੱਲੇ ਬੱਸ ਯੂਨੀਅਨ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ ਹਾਂ ਮੈਂ ਦੱਸ ਦੇਣਾ ਦੇਖੋ ਮੈਂ ਤਾਂ ਪਹਿਲੋਂ ਚਾਹੇ ਟੋਲ ਟਿਲੋਰ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਹੈ ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ ਸਾਰੇ ਸਾਡੇ ਕੁਆਬ ਹੀ ਰਹੇ ਆ ਔਰ ਸਾਡਾ ਇਥੋਂ ਤੱਕ ਕਿ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਹੈ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇंदे ਭੇਜਣਗੇ ਵੀ ਠੀਕ ਹੈ ਉਹਨਾਂ ਨੇ ਸਮਰਥਨ ਦਿੱਤਾ ਹੈਗਾ ਹਾਂਜੀ ਹੋਰ ਕੋਈ ਸਵਾਲ ਠੀਕ ਹੈ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਹਾਂ ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਉਹ ਵੀ ਬਹਾਲ ਰੱਖਿਆ ਜਾਊਗਾ ਕੋਈ ਆਪਣਾ ਬਾਹਰ ਜਾ ਰਿਹਾ ਹਵਾਈ ਜਾਜ ਦੀ ਟਿਕਟ ਹੈਗੀ ਹੈ ਕਿਸੇ ਕੋਲੇ ਠੀਕ ਹੈ ਅਰਜੈਂਟ ਹੈਗਾ ਉਹ ਵੀ ਅਸੀਂ ਬਹਾਲ ਰੱਖਾਂਗੇ ਕੁਮਾਰ ਦਾ ਸਵਾਰਾ ਆ ਰਿਹਾ ਉਹ ਵੀ ਖਿਆਲ ਯਾਨੀ ਐਮਰਜੈਂਸੀ ਸੇਵਾਵਾਂ 'ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ ਇਹ ਅਸੀਂ ਫੈਸਲਾ ਕਰ ਲਿਆ ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ ਕੋਈ ਜਿੱਥੇ ਤੁਸੀਂ ਪੀਪੀ ਕਰ ਰਹੇ ਹੋ 12 ਵਜੇ ਚੰਡੀਗੜ੍ਹ ਦੇ ਵਿੱਚ ਐਸਪੀਐਮਡੀ ਵੀ ਇਹ ਮੀਟਿੰਗ ਚੱਲ ਰਹੀ ਹੈ ਉਸ ਮੀਟਿੰਗ ਨੂੰ ਤੁਸੀਂ ਕਿਦਾਂ ਦੇਖਦੇ ਹੋਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ ਦੋ ਗੱਲਾਂ ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਆਰੋਧਨ ਹੀ ਉਹਨਾਂ ਅਨਾਊਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ ਡਿਸਕਸ਼ਨ ਦਾ ਅਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਇਕਤਾ ਬਣ ਸਕੇ ਸਮੁੱਚੇ ਉਹਨਾਂ ਨੇ ਉਦੋਂ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਚਬੀ ਨੂੰ ਮੀਟਿੰਗ ਹੈਗੀ ਆ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੰਨਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਨੇ ਵੀ ਟੋਕਨ ਸੰਬੂਲਿਤ ਕੀਤੀ ਹੈਗੀ ਆ ਉਹਦੇ ਵਿੱਚ ਬਿੱਕੇ ਜੂ ਆਜ਼ਾਦ ਦੇ ਕੋ ਸਾਥੀ ਵੀ ਗਏ ਹੈਗੇ ਆ ਔਰ ਬਿੱਕੇ ਜੂ ਕ੍ਰਾਂਤੀਕਾਰੀ ਦੇ ਵੀ ਠੀਕ ਹੈ ਜੀ ਤੋਂ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲੀਕ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ ਅੱਜ ਸ਼ਾਮ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਪ੍ਰਦੇਸ਼ ਸਾਹਿਬ ਜਿਹੜਾ 27 ਮਾਰਚ ਕੱਢਣਾ ਕਿੱਥੋਂ ਕੱਢਣਾ ਜੀ ਦੇਖੋ 27 ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ ਔਰ ਉਹਦੇ ਲਈ 27 ਅਸੀਂ ਟਿਕੀਓ ਕੋਈ ਕੱਲ ਵੀ ਪਰਸੋਂ ਵੀ 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ ਉਹਦੇ ਵਿੱਚ ਢੋਲ ਵੀ ਲੈ ਸਕਦੇ ਆਂ ਪੀਪੇ ਵੀ ਲੈ ਸਕਦੇ ਆਂ ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ ਅਸੀਂ ਦਵਰਕੀ ਲਈ ਹੋਊਗੀ ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ ਜਿਹੜੇ ਵਿਆਹ ਲਈ ਗੱਡੀਆਂ ਹੋਣਗੇ 30 ਤਰੀਕ ਨੂੰ ਉਹ ਜਦ ਤੀ ਜਾਣ ਕੇ ਕੋਈ ਸਾਹਿਬ ਬਹੁਤ ਹੈ ਜੀ ਦੇਖੋ ਦੋ ਗੱਲਾਂ ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ ਉਹਦੇ ਸਬੰਧ ਐਮਰਜੈਂਸੀ ਸਵਾਵਾ ਅਸੀਂ ਬਾਹਰ ਰੱਖ ਠੀਕ ਹੈ ਜੀ ਔਰ ਜੀ ਧੰਨਵਾਦ ਸਾਹਿਬ ਜੀ ਨੂੰ ਲੈ ਕੇ ਸਾਹਿਬ ਜੀ ਆਪ ਚਲਾਈ ਇਨਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਕੋਈ ਅੱਗੇ ਹੁੰਦਾ ਹਾਂ ਦੇਖਿਓ ਜਿਸ ਤਰ੍ਹਾਂ ਸੇ ਅਮਨੇ ਦਿਖਾਇ ਇਸ਼ੂ ਅਬ ਪਾਰਲੀਮੈਂਟਸ ਮੈਂ ਪਹਿਲੇ ਤੋਂ कारपोरेट के खिलाफ चलता रहा उसके बाद जब गृह मंत्री जी बोले हैं तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नज़र आया तो ऐसा नहीं लगता भी देश के आम लोगों के लिए देश की पार्लियामेंट चल रही है जहाँ आम लोगों को मुखातब हो रहे हैं ऐसा लगता है भी किसान आंदोलन को टारगेट करने के लिए बेशक जो अम्बेडकर जी के बारे में गृह मंत्री जी ने कहा वो उचित हम नहीं मानते ऐसा नहीं बोला जाना चाहिए था लेकिन विपक्ष हो या सत्ता पक्ष हो इस बार पार्लियामेंट में किसान मजदूर की आवाज उठने नहीं देगी बेशक विपक्ष के लोग खनौरी पर जा रहे हैं हर का हक है लेकिन जब इतना बड़ा मुद्दा बनता हर सियासी पार्टी उसमें अपनी रोटी सेकने का यत्न करते हैं हम ऐसा मानते हैं आप समझते हैं फोटो को लेके संविधान को लेके संविधान की जो बातें हैं उसको तो ये मानते नहीं है बस फोटो के इशू को लेके ये हैं दो बातें आपकी संविधान का भी है ना देखिए दो बातें आप अंबेडकर जी का अगर सम्मान करते हैं तो अंबेडकर जी ने जो कुछ कहा उनके समुदाय के लिए क्या किया है कोई भी सरकार हो तो हमारा इतना दलत गरीब पछड़ा वर्ग है उनके पूरे हिंदुस्तान में उनसे जातियां होती हैं नौकरी की सवाल है बड़ी उनकी दिनचर्या से लेके शाम तक खाने का गुजारा मुश्किल है अब अगर अम्बेडकर जी का नाम लेते हैं तो उस समाज के लिए उत्थान के लिए आपने क्या किया उसको अपने सेहत सहूलते देने के लिए या एजुकेशन देने के क्या कार्यक्रम वो तो मुझे कहीं नजर नहीं आता बस उसके नाम को हर पार्टी यूटिलाइज करके उनके समुदाय की वोट लेना चाहती है वोट का ही मसला है मुझे तो लगता है और कोई नहीं है हालात खराब करना चाहते हैं ये हमने देखा पंजाब में और देश भर में भी पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए बयानबाजी भी अभी जाक, सुनील जाखर जी का बयान भी वो डीरेल कर रहे अलग अलग तरीके से बयान देके एक आपको पता है एमपी थे भाजपा के वो बोल गए थे 700 लड़कियां गैब होगी आंदोलन से कुछ कुछ का सर पांव नहीं है तो इस तरह की हमारे ऊपर छीटाकसी होती रहती है हमें बदनाम करने के लिए